ਜਿਵੇਂ ਕਿ ਵੀ ਕੋਈ
ਇੱਥੇ ਕੋਈ ਬੋਲਦਾ ਨਹੀਂ, ਰੌਲਾ ਤਾਂ ਇਹੀ ਹੈ ਨਾ, ਜੇ ਬੋਲੇ ਤਾਂ ਅਗਲਾ, ਹਾਂ, ਕੱਲਾ ਬੰਦਾ ਥੋੜੀ ਬੋਲ ਕੇ ਉਹ ਕਰੂਗਾ।
ਹੂੰ
ਹਾਂ, ਬੋਲੇ
ਸਕਦੀ ਹੈ ਪੁਲਿਸ ਨੂੰ ਸਾਰਾ ਕੁਝ ਹੀ ਪਤਾ ਹੈਗਾ।
ਉਹ ਮੁਲਾਜ਼ਮ ਵੀ ਇਦਾਂ ਦੇ ਹੋਣਗੇ ਨਾਲ ਫਿਰ।
ਐਵੇਂ ਵੀ ਪੁਲਿਸ ਨੂੰ ਕਿਹੜਾ ਨਹੀਂ ਪਤਾ ਹੁੰਦਾਗਾ, ਸਭ ਕੁਝ ਪਤਾ ਹੁੰਦਾ।
ਹੂੰ
ਐਵੇਂ ਉਹ ਹੀ ਰੌਲਾ ਪਾਈ ਚੱਲਿਓ।
ਤੇ ਬੁਰਾ ਹਾਲ ਹੀ ਹੈ ਇੱਥੇ, ਜਿੰਨਾਂ ਨੂੰ ਮਰਜ਼ੀ ਪਤਾ ਕਰ ਲਓ, ਸਾਰਿਆਂ ਨੂੰ ਪਤਾ ਹੈ।
ਅੱਛਾ, ਜਿਵੇਂ ਕਿ ਵੀ ਕੋਈ
ਇੱਥੇ ਕੋਈ ਬੋਲਦਾ ਨਹੀਂ, ਰੌਲਾ ਤਾਂ ਇਹੀ ਹੈ ਨਾ, ਜੇ ਬੋਲੇ ਤਾਂ ਅਗਲਾ, ਹਾਂ, ਕੱਲਾ ਬੰਦਾ ਥੋੜੀ ਬੋਲ ਕੇ ਉਹ ਕਰੂਗਾ।
ਹੂੰ
ਹਾਂ, ਬੋਲੇ ਹੁਣ ਤਾਂ ਕੋਈ ਬੋਲਦਾ, ਹੁਣ ਕੋਈ ਨਹੀਂ ਬੋਲਿਆ। ਮੈਂ ਕਹਿ ਰਿਹਾ ਗਲੀ ਵਾਲਾ ਕੋਈ ਨਿਕਲਿਆ? ਕੋਈ ਨਹੀਂ ਬੋਲਿਆ।
ਹੂੰ
ਗਲੀ ਵਾਲਿਆਂ ਨੂੰ ਸਾਰਿਆਂ ਨੂੰ ਪਤਾ, ਨਾਲੇ ਕੋਈ ਗਲੀ ਵਾਲਾ ਕੋਈ ਨਹੀਂ ਬੋਲ ਰਿਹਾ ਸੀ। ਹਾਂ, ਜੂਆ ਖਾਨਾ ਇੱਥੇ ਭੈਣ ਚੋ ਕੁੜੀਆਂ ਲੰਘਣਾ ਕਰਨਾ ਸਵੇਰੇ ਜਵਾਕਾਂ ਦਾ ਔਖਾ ਹੋ ਜਾਂਦਾ ਭੈਣ ਤੇ ਉਹ ਵਰਦੀ, ਸਿਵਲ ਵਰਦੀ ਪਾ ਕੇ ਆਉਣ ਦਾ ਕੋਈ ਫਾਇਦਾ ਨਹੀਂ, ਸਿਵਲ ਵਰਦੀ ਜਾ ਕੇ ਫੇਰ ਪਤਾ ਲੱਗਦਾ ਜੀ। ਠੀਕ ਹੈ।
ਨਹੀਂ, ਗੱਲ ਤਾਂ ਤੁਹਾਡੀ ਸਹੀ ਹੈ, ਸਿਵਲ ਦੇ ਵਿੱਚ ਤਾਂ ਭਾਵੇਂ ਪਤਾ ਲੱਗ ਜਾਵੇ। ਉਹ ਵੈਸੇ ਤੁਸੀਂ ਕਦੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਕਦੇ ਤੁਹਾਡੇ ਵੱਲੋਂ ਵੀ ਇਹਨਾਂ ਨੂੰ?
ਨਹੀਂ
ਅਸੀਂ ਤਾਂ ਕਿਉਂ ਰੋਕਾਂਗੇ ਜੀ, ਸਾਨੂੰ ਤਾਂ ਲੋੜ ਹੀ ਨਹੀਂ ਰੋਕਣ ਦੀ,
ਬਈ ਯਾਰ, ਇਹ ਮ- ਠੀਕ ਹੈ, ਅਸ- ਰੋਕ ਨਹੀਂ ਸਕਦੇ ਇਹਨਾਂ ਨੂੰ।
ਤੁਸੀਂ
ਅਗਲੇ ਨਸ਼ੇੜੀ ਚਿੱਟੇ ਬੰਦੇ ਦਾ ਕੀ ਪਤਾ ਕੀ ਮਾਰੇ ਕੀ ਨਾ ਮਾਰੇ ਹੈ।
ਸਾਨੂੰ ਲੋੜ ਨਹੀਂ ਰੋਕਣ ਦੀ ਨਾ, ਸਾਡੇ ਤਾਂ ਗਲ ਪੈ ਜਾਂਦੇ ਆ।
ਹੂੰ
ਠੀਕ ਹੈ ਨਾ, ਅਸੀਂ ਅੱਜ ਕੱਲ ਪਤਾ ਨਹੀਂ ਲੱਗਦਾ, ਮਾਰਨ ਲੱਗਿਆ ਮਿੰਟ ਮਾਰਦਾ ਅਗਲਾ ਅੱਜ ਕੱਲ।
ਅੱਜ ਕੱਲ ਤੁਹਾਨੂੰ ਪਤਾ ਸਮਾਂ ਹੈ ਨਹੀਂ ਸੰਵਿਧਾਨ।
ਠੀਕ ਹੈ, ਹੁਣ ਕੱਲ ਪਰਸੋਂ ਦਾ ਹੱਥ ਵੜਤਾ ਮੁੰਡੇ ਦਾ, ਕੀ ਕਰ ਲਿਆ ਉਹਦਾ, ਲੈ ਦੱਸੋ।
ਹੂੰ
ਹੁਣ ਤਾਂ ਵੀ ਜਾਨ ਬਚਾਉਣ ਵਾਸਤੇ ਉਹ ਕੀਤਾ ਸੀ ਫੇਰ।
ਹੂੰ ਹੂੰ
ਠੀਕ ਹੈ, ਇਹਨਾਂ ਤੋਂ ਕੀ ਉਹ ਕਰੂ ਬੰਦਾ, ਦੱਸੋ।
ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਇੱਕ ਪੁਲਿਸ ਦਾ ਖੋਖਾ ਵੀ ਲਾਇਆ
ਕਿਉਂ ਮਹੱਲੇ ਵਾਲੇ ਤੁਹਾਡੇ ਘਰ ਇਕੱਠੇ ਨਹੀਂ ਹੁੰਦੇ?
ਬਈ ਅਸੀਂ ਲਿਖਾ ਕੇ ਵੀ ਆਏ ਸੀ ਕੰਪਲੇਂਟ।
ਜਾਵੇ। ਮੁਲਾਜ਼ਮ ਮੁਲਾਜ਼ਮ
ਮੁਲਾਜ਼ਮ ਨਹੀਂ ਹੁੰਦੇ ਵਿੱਚ।
ਮੱਲੇ ਵਾਲਾ ਕੀ ਕਰੂ ਬਾਈ, ਜਦ ਪੁਲਿਸ ਨਹੀਂ ਕੁਝ ਕਰ ਸਕਦੀ ਹੈ, ਪੁਲਿਸ ਨੂੰ ਸਾਰਾ ਕੁਝ ਹੀ ਪਤਾ ਹੈਗਾ।
ਮੁਲਾਜ਼ਮ ਨਹੀਂ ਹੁੰਦੇ, ਉਹ ਮੁਲਾਜ਼ਮ ਵੀ ਇਦਾਂ ਦੇ ਹੋਣਗੇ ਨਾਲ ਫਿਰ।
ਐਵੇਂ ਵੀ ਪੁਲਿਸ ਨੂੰ ਕਿਹੜਾ ਨਹੀਂ ਪਤਾ ਹੁੰਦਾਗਾ, ਸਭ ਕੁਝ ਪਤਾ ਹੁੰਦਾ।
ਹੂੰ
ਐਵੇਂ ਉਹ ਹੀ ਰੌਲਾ ਪਾਈ ਚੱਲਿਓ।
ਨਹੀਂ, ਪੁਲਿਸ ਅੱਜ ਆਈ, ਸਰਚ ਕਰਕੇ ਗਈ ਹੈ, ਪੁਲਿਸ ਨੇ ਕੁਝ ਲੱਭਿਆ ਇੱਥੇ?
ਕੀ ਪਤਾ, ਸਾਨੂੰ ਤਾਂ ਨਹੀਂ ਪਤਾ ਆ ਵੀ ਲੱਭਿਆ। ਮੈਂ ਤਾਂ ਕਹਿੰਦਾ ਕਿ ਵੀ ਹਾਂ ਲੱਭੇ, ਮੈਂ ਚੱਕ ਕੇ ਲੈ ਕੇ ਜਾਓ ਹੈਗਾ ਕੋਈ ਐਵੇਂ ਉਹ ਫਾਇਦਾ ਐਵੇਂ ਕੀ ਫਾਇਦਾ।
ਬੜਾ ਔਖਾ ਘਰੋਂ ਬਾਹਰ ਨਿਕਲਣਾ ਹੋਇਆ ਪਿਆ।
ਜੂਏ ਵਾਲੇ ਜੂਆ ਖੇਡਦੇ ਆ ਜੀ, ਨਸ਼ੇ ਵਾਲੇ ਟੀਕੇ ਵਾਲੇ ਟੀਕੇ ਲਾਉਂਦੇ ਆ, ਇੱਥੇ ਸਾਰਾ ਕੁਝ ਹੀ ਚੱਲਦਾ। ਇੱਥੇ ਮਤਲਬ ਸਿਵਲ 'ਚ ਲੋ- ਜ਼ਰੂਰਤ ਹੈ, ਸਰਕਾਰ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਸਿਵਲ 'ਚ ਜਿਹੜਾ ਇਹਨਾਂ ਦਾ ਕੰਮ ਕੀਤਾ ਜਾਵੇ।
ਹੂੰ ਹੂੰ ਹੂੰ
ਵਰਦੀ ਨਾਲ ਇਹਨਾਂ ਦਾ ਕੁਝ ਨਹੀਂ ਹੁੰਦਾ ਵੀ ਵਰਦੀ ਪਾ ਕੇ ਤਾਂ ਕੋਈ ਨਹੀਂ ਮਿਲਦਾ, ਭੱਜ ਜਾਂਦੇ
ਹੂੰ ਨਹੀਂ, ਦਹਿਸ਼ਤ ਤਾਂ ਪੈਂਦੀ ਹੈਗੀ ਵਰਦੀ ਦੇ ਨਾਲ, ਪਰ ਘੱਟੋ ਘੱਟ ਇਹ ਤਾਂ ਹੁੰਦਾਗਾ ਵੀ ਠੱਲ ਪੈਂਦੀ ਹੈ ਨਸ਼ੇ ਨੂੰ ਕਿ ਨਹੀਂ?
ਭੱਜ ਜਾਂਦੇ ਆ ਜਨਾਬ, ਭੱਜ ਜਾਂਦੇ ਆ, ਉਹਦਾ ਕੀ ਫਾਇਦਾ?
ਹੂੰ
ਜੇ ਤਾਂ ਪਕੜਨੇ ਆ ਤਾਂ ਫਿਰ ਤਾਂ ਸਿਵਲ 'ਚ ਭੇਜੋ, ਹਾਂ ਫੇਰ ਗੱਲ ਬਣੂਗੀ।
ਸਿਵਲ ਦੇ ਵਿੱਚ ਆਏ ਸੀ ਇੱਕ ਵਾਰੀ, ਸਿਵਲ ਚ ਆਏ ਸੀ ਇੱਕ ਵਾਰੀ, ਜੂਏ ਵਾਲਿਆਂ ਨੂੰ ਫੜ ਕੇ ਜੂਏ ਵਾਲਿਆਂ ਤੋਂ ਪੈਸੇ ਲੈ ਕੇ ਭਾਗੇ।
ਕੌਣ ਕੌਣ ਲੈ ਕੇ ਭਾਗੇ?
ਚੱਲ ਪੁਲਿਸ ਵਾਲੇ ਹੁੰਦੇ ਆ, ਹੋਰ ਕੌਣ ਆਇਆ ਵੀ ਐਵੇਂ ਵੀ ਕੀ ਫਾਇਦਾ। ਇਹ ਵੀ ਇਹਦੇ ਨਾਲ ਫੇਰ ਲੈ ਜਾਣਗੇ।
ਇਹਨਾਂ ਦਾ ਵੀ ਢਿੱਡ ਨਹੀਂ ਨਾ ਭਰਦਾ, ਤਨਖਾਹਾਂ ਵੀ ਇੰਨੀਆਂ ਲੈਂਦੇ ਆ ਤੇ ਢਿੱਡ ਇਹਨਾਂ ਦਾ ਫੇਰ ਨਹੀਂ ਭਰਦਾ।
ਆ ਇਹ ਵੀ ਜਦ ਇਹਨਾਂ ਦੀਆਂ ਤਨਖਾਹ ਇਹਨਾਂ ਦੀ ਘੱਟੋ ਘੱਟ ਕਰੋੜ ਕਰੋੜ ਰੁਪਈਆ ਕਰੋ।
ਜਾਂ ਤਾਂ ਸਬਰ ਸਬੂਰੀ ਹੋਵੇ ਨਾ, ਸਬਰ ਸਬੂਰੀ ਬਹੁਤ ਵੱਡੀ ਚੀਜ਼ ਹੈ, ਪਰ ਸਬਰ ਨਾਮ ਦੀ ਚੀਜ਼ ਹੈ ਨਹੀਂ,
ਬਿਲਕੁਲ, ਬੰਦਾ ਬੰਦੇ ਦਾ ਢਿੱਡ ਕਦੇ ਨਹੀਂ ਭਰਦਾ ਜਿੰਨਾ ਮਰਜ਼ੀ
ਨਹੀਂ ਭਰਦਾ। ਇੰਨੀਆਂ ਇੰਨੀਆਂ ਤਨਖਾਹਾਂ ਲੈ ਕੇ ਵੀ ਜੇ ਨਹੀਂ ਭਰਦਾ ਤਾਂ ਫਿਰ ਭਰਦਾ ਵੀ ਨਹੀਂ।
ਦੇਖਦਾ ਮੈਂ ਲੰਬਾ
ਨਹੀਂ ਤੁਸੀਂ ਕਹਿੰਦੇ ਵੀ ਛੱਡ ਦਿੰਦੇ ਬੰਦੇ, ਕੀ ਕਹਿੰਦੇ? ਉਹ ਸਾਨੂੰ ਤਾਂ ਪਤਾ ਨਹੀਂ ਛੱਡ ਦਿੰਦੇ, ਮੈਂ ਤਾਂ ਇਕੱਠ ਦੇਖ ਕੇ ਖੜ ਗਿਆ ਜੀ। ਪਰ ਕੁੱਲ ਮਿਲਾ ਕੇ ਮਾਹੌਲ ਖਰਾਬ ਹੈ। ਸ਼ਾਮ ਨੂੰ ਇੱਥੇ ਟੀਕੇ ਟੂਕੇ ਵਾਲੇ ਹਨੇਰੇ 'ਚ ਟੀਕੇ ਲੱਗਦੇ ਆ, ਬਹੁਤ ਕੁਝ ਹੁੰਦਾ ਹੈਗਾ।
ਤੁਸੀਂ ਇੱਥੋਂ ਹੀ ਰਹਿਣ ਵਾਲੇ ਹੋ?
ਵੇਚਣ ਵਾਲੇ ਵੇਚਦੇ ਆ, ਖਾਣ ਵਾਲੇ ਖਾਂਦੇ ਆ ਤੇ ਜੂਆ ਜਾਵਾ ਸਾਰਾ ਦਿਨ ਖੇਡਦੇ ਆ।
ਬੇਨਤੀ, ਹਾਂ, ਸਰਕਾਰ ਨੂੰ ਬੇਨਤੀ ਹੈ ਵੀ ਮੁਲਾਜ਼ਮ ਜਿਹੜੇ ਵੀ ਆਣ ਤੇ ਇਹ ਸਿਵਲ 'ਚ ਹੀ ਆਣ,
ਬੰਦੇ ਨਹੀਂ ਕੰਮ ਕਰਦੇ।
ਹੂੰ।
ਫਿਰ ਕੋਈ ਠੱਲ ਪਵੇ ਤਾਂ ਪਵੇ।
ਵਰਦੀ ਵਰਦੀ ਚ ਨਾ ਆਉਣ।
ਵਰਦੀ 'ਚ ਜਦੋਂ ਪਕੜੇ ਨਹੀਂ ਜਾਂਦੇ ਜੀ।
ਤੇ ਇਹਨਾਂ ਦੀ ਜਦੋਂ ਅਰੈਸਟ ਹੋ ਜਾਂਦੇ ਨੇ, ਫਿਰ ਇਹਨਾਂ ਦੀ ਜ਼ਮਾਨਤਾਂ ਕੌਣ ਕਰਾਉਂਦਾ ਗਾ? ਜ਼ਮਾਨਤਾਂ ਵੀ ਆਪਾਂ ਹੀ ਲੋਕ ਕਰਾਉਂਦੇ ਆ।
ਕੀ ਪਤਾ ਜੀ, ਜਿਹੜੇ ਇੱਥੋਂ ਦੇ ਮੂਹਰਲੇ ਬੰਦੇ ਐਮਸੀ ਵਗੈਰਾ ਹੈਗੇ ਆ, ਇਹੀ ਕਰਾਉਂਦੇ ਜੀ, ਹੋਰ ਕਿਹਨੇ ਕਰਾਣੀ ਹੈ ਜੀ?
ਹੂੰ। ਤੇ ਫਿਰ ਜ਼ਮਾਨਤਾਂ ਨਾ ਹੋਣ ਤਾਂ ਫਿਰ ਕੌਣ ਇਹਨਾਂ ਨੂੰ ਬਾਹਰ ਆਣ ਦਊਗਾ? ਜੇ ਜ਼ਮਾਨਤ
ਜ਼ਮਾਨਤ ਤਾਂ ਫਿਰ ਗੱਲ ਤਾਂ ਉਹੀ ਹੈ ਨਾ, ਜ਼ਮਾਨਤ ਤਾਂ ਹੋ ਜਾਂਦੀਆਂ ਨੇ।
ਕੌਣ ਕਰਾਉਂਦਾ ਜ਼ਮਾਨਤਾਂ ਫਿਰ? ਮਹੱਲੇ ਵਾਲੇ ਕਰਾਉਂਦੇ ਜਾਂ ਪਰਿਵਾਰ ਕਹਿੰਦੇ ਸਾਰੇ?
ਮੈਂ ਕਹੀ ਤਾਂ ਜਾਂਦਾ, ਜਿਹੜੇ ਇੱਥੋਂ ਦੇ ਐਮਸੀ ਵਗੈਰਾ ਹੈਗੇ ਉਹੀ ਕਰਾਉਂਦੇ ਜੀ।
ਟੋਟਲ ਕੁੱਲ ਮਿਲਾ ਕੇ ਹੈਗੇ ਹੀ ਹੈ ਜੀ, ਪੂਰੇ ਏਰੀਆ ਦੀ ਗੱਲ ਕਰੀਏ ਆਪਾਂ, ਟੋਟਲੀ ਹੈਗੇ ਨਸ਼ੇੜੀ।
ਤੇ ਕੁੜੀਆਂ ਤੇ ਮ- ਮੁੰਡਿਆਂ ਤੇ ਕੀ ਫਰਕ ਪੈਂਦਾ ਹੋਊਗਾ?
ਹੁਣ ਇੱਥੇ ਕੁੜੀਆਂ ਵਗੈਰਾ ਆਉਂਦੀਆਂ, ਬਿਲਕੁਲ ਬਿਲਕੁਲ ਬਿਲਕੁਲ, ਆਪਣੇ ਆਪ ਬੱਚੇ ਕੁੜੀਆਂ ਆਉਂਦੀਆਂ ਇੱਥੇ, ਪੂਰਾ ਰਾਤ ਨੂੰ ਮਾਹੌਲ ਖਰਾਬ ਹੀ ਹੁੰਦਾ ਵੈਸੇ ਦੇਖਿਆ ਜਾਵੇ ਤਾਂ, ਬੀੜੀਆਂ ਸਿਗਰਟਾਂ ਹੋਰ ਨਸ਼ੇੜੀ ਨਸ਼ੇੜੀ।
ਬੱਚੇ ਵੀ ਦੇਖ ਰਹੇ, ਛੋਟੇ ਛੋਟੇ ਬੱਚੇ ਵੀ ਇੱਥੇ। ਹੂੰ। ਕਿੰਨੇ ਵਜੇ ਇੱਥੇ ਲੋਕ ਘਰਾਂ 'ਚ ਵੜ ਜਾਂਦੇ ਆ?
ਬਸ ਛੇ ਕੁ ਵਜੇ, ਪੰਜ, ਹੁਣ ਤਾਂ ਜਲਦੀ ਹਨੇਰਾ ਹੋਣ ਲੱਗ ਗਿਆ, ਪੰਜ ਕੁ ਵਜੇ ਨੀਅਰ ਅਬਾਊਟ ਹੋ ਜਾਂਦੇ ਆ।
ਹਨੇਰਾ ਹੋਣ ਤੋਂ ਪਹਿਲਾਂ ਹੀ
ਹਾਂਜੀ, ਘਰੇ ਦਾ
ਘਰੇ ਵੜ ਜਾਂਦੇ।
ਨਸ਼ੇੜੀ ਨਹੀਂ ਵੜਦੇ ਗਿਆਰਾਂ ਬਾਰਾਂ ਵਜੇ ਤੱਕ,
ਹੈ।
ਹਾਂ, ਨਸ਼ੇੜੀਆਂ ਦਾ ਹੀ ਆ ਮੇਨ ਤਾਂ ਜੀ।
ਨਸ਼ੇੜੀ ਨਹੀਂ ਵੜਦੇ।
ਅੱਛਾ,
ਕਿਉਂ ਇਹਨਾਂ ਨੂੰ ਮੌਕਾ ਵੀ ਚਾਹੀਦਾ ਨਾ ਵੀ ਕੋਈ ਇਕੱਲਾ ਜਾ ਰਿਹਾ ਵੀ ਉਹਦਾ ਫਿਰ ਜੇ ਵਾਲੀ ਪਾਈ ਹੈ ਕਿਸੇ ਦਾ, ਵਾਲੀ ਤਾਰ ਲੈਣੀ ਹੈਗੀ ਹੈ, ਜੇ ਕਿਸੇ ਕੋਲੇ ਫੋਨ ਹੈਗਾ ਫੋਨ ਖੋਹ ਲੈਣਾ ਹੈਗਾ।
ਹੂੰ। ਹੂੰ।
ਇੱਥੇ ਹੁੰਦਾ ਇਹ ਕੁਛ?
ਬਿਲਕੁਲ ਜੀ ਬਿਲਕੁਲ ਹੁੰਦਾ ਇੱਥੇ, ਕਿਉਂ ਨਹੀਂ ਹੁੰਦਾ?
ਪੀਸੀਆਰ ਦੀ ਗਸ਼ਤ, ਪੀਸੀਆਰ ਦੀ ਗਸ਼ਤ ਹੋਣੀ ਚਾਹੀਦੀ ਹੈ ਇੱਥੇ।
ਸਾਰਾ ਏਰੀਆ ਹੀ ਇਦਾਂ ਦਾ ਹੈ। ਆ ਪਿੱਛੇ ਆਪਣੇ ਆਹ ਨਰਵਾਣਾ ਰੋਡ ਜਿਹੜਾ ਹੈਗਾ ਅੰਡਰਗਰਾਉਂਡ ਪੁੱਲ, ਇੱਥੇ ਵੀ ਹੁੰਦਾ ਜੀ।
ਹੂੰ।
ਹੋਰ ਦੱਸੋ।
ਪੀਸੀਆਰ ਦੀ ਗਸ਼ਤ ਹੋਣੀ ਚਾਹੀਦੀ ਹੈ ਇੱਥੇ।
ਬਿਲਕੁਲ ਹੋਣੀ ਚਾਹੀਦੀ ਹੈ ਜੀ। ਬਿਲ ਆਂਦੀ ਹੋਊਗੀ, ਅਸੀਂ ਇੰਨੀ ਖੈਰ ਨਿਗਾਹ ਨਹੀਂ ਮਾਰੀ, ਪਰ ਹੋਣੀ ਚਾਹੀਦੀ ਹੈ, ਹੋਵੇ ਤਾਂ।
ਪੀਸੀਆਰ ਆਉਂਦੀ ਹੈ, ਪੁਲਿਸ ਆਉਂਦੀ ਹੈ? ਹਾਂ,
ਆ ਚਵਾਰੇ ਵਾਲੇ ਹੋ ਗਏ, ਇਧਰ ਬੰਗੀ ਨਗਰ ਚ ਹੋ ਗਿਆ, ਸ਼ਰੇਆਮ ਵਿਕਦਾ। ਕੋਈ ਬੋਲਦਾ ਨਹੀਂ ਹੁਣ, ਗਲੀ ਵਾਲਾ ਕੋਈ ਨਹੀਂ ਨਿਕਲ ਰਿਹਾ। ਕੋਈ ਬੋਲੋ, ਗਲੀ ਵਾਲਾ ਕੋਈ ਆ ਰਿਹਾ? ਕੋਈ ਨਹੀਂ ਆ ਰਿਹਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੀ ਰਹਿਣ ਵਾਲਾ ਮੈਂ ਜੀ।
ਸੈਪਰੇਟਲੀ ਇਹਦੇ ਨਾਲ ਕਰਨਾ। ਕੋਈ ਨਹੀਂ ਜੀ, ਕਰਦੇ ਰਵਾਂਗੇ।
ਸ਼ਰੇਆਮ ਸ਼ਰੇਆਮ ਵੇਚਦੇ ਇੱਥੇ ਅਗਰ ਸ਼ਾਮ ਨੂੰ ਉੱਥੇ ਬਾਰੀ ਨਹੀਂ ਆਉਂਦੀ, ਨਾ ਕੁੜੀਆਂ ਕੱਟਣੇ ਨਾ ਕੋਈ ਮੋਟਰਸਾਈਕਲ ਵਾਲੇ, ਠੀਕ ਹੈ। ਹੁਣ ਕੋਈ ਗਲੀ ਵਾਲਾ ਕੋਈ ਨਹੀਂ ਬੋਲ ਰਿਹਾ ਆ ਕੇ, ਕੋਈ ਬੋਲੇ ਵੀ। ਸਣੇ ਸਰਿਆ ਚਵਾਰੇ ਵਾਲੇ ਸਾਰੇ ਵੇਚਦੇ, ਥੰਨੇ ਨੀਰੀ ਮੰਡੀਰ ਖੜੀ ਹੁੰਦੀ ਹੈ।
ਕੀ ਕੁਝ ਵਿਕਦਾ, ਕੀ ਕੁਛ ਇੱਥੇ?
ਬਈ ਚਿੱਟਾ ਵਿਕਦਾ, ਗੋਲੀਆਂ ਵਿਕਦਾ, ਸਾਰਾ ਕੁਝ ਹੀ ਵਿਕਦਾ ਇੱਥੇ, ਸ਼ਰੇਆਮ ਵਿਕਦਾ।
ਹੂੰ, ਹੁਣ ਪੁਲਿਸ ਆਈ ਸੀ, ਅਫਸਰ ਆਏ, ਦੱਸਿਆ ਤੁਸੀਂ ਅਫਸਰਾਂ ਨੂੰ?
ਕੋਈ ਬੋਲਦਾ ਨਹੀਂ ਤਾਂ ਹੀ ਬੋਲੇ ਹੁਣ, ਕੋਈ ਬੋਲੋ ਮਹੱਲੇ ਵਾਲਾ ਤਾਂ ਹੀ ਬੋਲੇ ਹੁਣ ਅਸੀਂ, ਕੋਈ ਬੋਲਦਾ ਤਾਂ ਹੈ ਨਹੀਂ।
ਸਹੀ ਗੱਲ ਹੈ।
ਇੱਥੇ ਆ ਕੇ ਨਾ ਇੱਥੇ ਸ਼ਾਮ ਨੂੰ ਗੰਦ ਪੈਂਦਾ ਇੱਥੇ, ਅਕਵਾ ਸਾਰੇ ਇੱਥੇ ਬੈਠੇ ਰਹਿੰਦੇ ਇੱਥੇ, ਲੰਘਣਾ ਕਰਨਾ ਇੱਥੇ ਕੋਈ ਬੁਰਾ ਹਾਲ ਆ ਤੇ ਕੁੜੀਆਂ ਕਤਰਾਂ ਦਾ।
ਹੁਣ ਸਰ ਕਿਹੜੇ ਏਰੀਆ ਏਰੀਆ ਕਿਹੜਾ?
ਅਮਰਪੁਰਾ ਬਸਤੀ।
ਨਹੀਂ, ਪੁਲਿਸ ਆਈ ਸੀ, ਹੁਣ ਦੱਸਿਆ ਸੀ ਪੁਲਿਸ ਨੂੰ? ਪੁਲਿਸ ਵਾਲਿਆਂ ਨੂੰ?
ਪੁਲਿਸ ਨੂੰ ਆਈ ਸੀ ਤੇ
ਹਾਂਜੀ,
ਪੁਲਿਸ ਪੁਲਿਸ ਨੂੰ ਦੱਸਦੇ ਨੇ, ਪੁਲਿਸ ਨੂੰ ਦੱਸ।
ਦੱਸਿਆ ਨਹੀਂ ਪੁਲਿਸ ਨੂੰ?
ਨਹੀਂ ਆ ਦੱਸੀ ਨਹੀਂ ਸਾਰਾ ਕੁਝ।
ਅੰਨੀ ਪੁਲਿਸ ਆਈ ਖੜੀ ਹੈ, ਦੱਸ ਤੂੰ।
ਕਣਕ ਹੈ ਦੜੀ ਝਾੜ ਕੇ ਇਹਦੇ ਵਿੱਚ ਹਜੇ ਪਤਾ ਹੈ।
ਗੱਲ ਤਾਂ ਹੋਈ ਨਾ ਬਈ ਇੱਥੋਂ ਲੰਘਣਾ ਕਰਨਾ ਸ਼ਾਮ ਨੂੰ ਵਾਰੀ ਨਹੀਂ ਹੁੰਦੀ ਇੱਥੇ। ਮੈਂ ਤਾਂ ਦੋ ਨੰਬਰ ਤੇ ਹੀ ਕਰਦਾ ਵੀਰੇ।
ਹਾਂਜੀ, ਤੁਹਾਡਾ ਨੰਬਰ ਹੈ? ਨਹੀਂ, ਸਹੀ ਹੈ, ਸਹੀ ਗੱਲ ਪਿੱਛੇ ਬੋਲਿਆ ਜਾ ਸਕਦਾ ਯਾਰ। ਇਹ ਚ ਕੀ ਉਹ ਆਪਾਂ ਨੂੰ ਕਾਹਦਾ ਉੱਲਾ, ਆਪਾਂ ਨੂੰ ਕਾਹਦਾ ਡਰ ਹੈ ਕਿਸੇ ਚੀਜ਼ ਦਾ?
ਤੇਰਾ ਨੰਬਰ ਹੀ ਮੇਰਾ ਨੰਬਰ ਹੈਗਾ ਤੇਰੇ ਕੋਲ, ਮੈਂ ਡੀਐਸਪੀ ਸਿਟੀ ਵਨ ਫੋਨ ਕਰਕੇ ਆ ਜਾਊਗਾ।
ਹਾਂਜੀ, ਠੀਕ ਠੀਕ ਠੀਕ।
ਠੀਕ ਆ।
ਡਿਪਟੀ ਸਾਹਿਬ ਡਿਪਟੀ ਸਾਹਿਬ ਇਹਨੇ ਦੱਸਿਆ ਹੈਗਾ, ਪੁਲਿਸ ਨੂੰ ਦੱਸਿਆ ਹੈਗਾ ਵੀ ਸ਼ਰੇਆਮ ਨਸ਼ਾ ਵਿਕਦਾ, ਕੁੜੀਆਂ ਦਾ ਘਰੋਂ ਬਾਹਰ ਨਿਕਲਣਾ ਕਿੰਨਾ ਕੁ ਕੀ ਲੱਗਦਾ ਕਿ ਇਹਦਾ ਸਰਚ ਕੀਤਾ ਗਿਆ ਅੱਜ?
ਦੇਖੋ, ਕੁਝ ਗੱਲਾਂ ਆਪਾਂ ਪਬਲਿਕਲੀ ਨਹੀਂ ਕਰ ਸਕਦੇ।
ਹਾਂਜੀ।
ਇਹਨਾਂ ਦੇ ਮੈਂ ਨੰਬਰ ਸਾਂਝਾ ਕੀਤਾ ਹੈ। ਇਹਨਾਂ ਤੋਂ ਮਤਲਬ ਜੋ ਇਹਨਾਂ ਨੂੰ ਵੀ ਕੋਈ ਨ- ਉਹ ਨਾ ਹੋਵੇ ਵੀ ਇਹਨਾਂ ਨੂੰ ਕੋਈ ਇਨਸਿਕਿਉਰਿਟੀ ਨਾ ਹੋਵੇ, ਇਹਨਾਂ ਨੂੰ ਕੱਲਿਆਂ ਨੂੰ ਦਫ਼ਤਰ ਬੁਲਾ ਕੇ ਇਹਨਾਂ ਤੋਂ ਸਾਰੀ ਜਾਣਕਾਰੀ ਲਈ ਜਾਊਗੀ ਤੇ ਉਹੋ ਜਿਹਾ ਐਕਸ਼ਨ ਲਿਆ ਜਾਊਗਾ।
ਡਿਪਟੀ ਸਾਹਿਬ, ਲੱਗਦਾ ਨਹੀਂ ਉਹਨਾਂ ਨੇ ਸਰਚ ਦੱਸਿਆ ਸੀ, ਸਰਚ ਵੀ ਕੀਤੀ ਗਈ ਹੈ, ਮੌਕੇ ਜਾ ਕੇ ਚੈੱਕ ਵੀ ਕੀਤਾ ਜਾ ਸਕਦਾ ਸੀ ਆਪਣੇ ਵੱਲੋਂ ਹੁਣ ਜਾ ਕੇ।
ਨਹੀਂ, ਅਸੀਂ ਜਿੰਨੇ ਸਾਡੇ ਅ, ਸ਼ੱਕੀ ਸੀਗੇ, ਜਿਹੜਾ ਇਹ ਕਾਸੋ ਆਪਰੇਸ਼ਨ ਹੁੰਦਾ ਹੈ, ਇਹ ਲੋਕਾਂ ਦੀ ਇਨਪੁਟ ਤੇ ਹੀ ਹੁੰਦਾ ਹੈ।
ਹਾਂਜੀ,
ਹੁਣ ਜਿਵੇਂ ਇਹਨਾਂ ਦੀ ਇਨਪੁਟ ਤੇ ਵੀ ਹੋਊਗਾ।
ਠੀਕ ਹੈ ਜੀ। ਠੀਕ ਹੈ, thank.